ਅੱਜ ਦੀ ਬਹੁਤ ਵੱਡੀ ਖਬਰ ਜਥੇਦਾਰ ਨੇ ਦੱਸਿਆ ਸੱਚ ਸੀਐਮ ਭਗਵੰਤ ਮਾਨ ਨੇ ਕੀ ਕਿਹਾ 40 ਮਿੰਟਾਂ ਦੀ ਗੱਲਬਾਤ ਦੇ ਵਿੱਚ ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ ਕੁਝ ਘੰਟੇ ਪਹਿਲਾਂ 15 ਜਨਵਰੀ ਨਿਕਲੀ ਆ ਤੇ 15 ਜਨਵਰੀ ਦੇ ਵੱਲ ਪੁੱਲ ਦੁਨੀਆ ਦੇ ਵਿੱਚ ਬੈਠੇ ਪੰਜਾਬਗੜਾ ਧਿਆਨ ਦੋ ਗੱਲਾਂ ਕਰਕੇ ਦੋ ਖਬਰਾਂ ਕਰਕੇ ਟਿਕਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਿਕਤਰਤ ਤੇ ਪਹੁੰਚ ਕੇ ਕੀ ਗੱਲ ਕਹਿੰਦੇ ਆ ਸਪਸ਼ਟੀਕਰਨ ਕਿਹੋ ਜਿਹਾ ਪੇਸ਼ ਕਰਦੇ ਆ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਵੇਰੇ 11 ਵਜੇ ਦੇ ਕਰੀਬ-ਕਰੀਬ ਉੱਥੇ ਪਹੁੰਚ ਗਏ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਹੱਥ ਦੇ ਵਿੱਚ ਫੜੇ ਦੋ ਵੱਡੇ ਝੋਲੇ ਸਿਕਤਰਤ ਦੇ ਵਿੱਚ ਜਮ੍ਹਾਂ ਕਰਵਾਏ ਆ ਸੈਕਟਰੀ ਬਗੀਚਾ ਸਿੰਘ ਹੋਰਾਂ ਨੂੰ ਉਸ ਤੋਂ ਬਾਅਦ 40 ਮਿੰਟ ਦੇ ਕਰੀਬ-ਕਰੀਬ ਪੇਸ਼ੀ ਹੋਈ ਆ ਜਾਂ ਕਹਿ ਦਈਏ ਵੀ ਅੰਦਰ ਸਵਾਲ ਜਾਂ ਜਵਾਬ ਹੋਏ ਆ ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ মিডিਏ ਦੇ ਮੂਹਰੇ ਆਪਣੇ ਬਲਬਲੇ ਜ਼ਾਹਰ ਕੀਤੇ ਆ ਤੇ ਜਿਹੜੇ ਜਥੇਦਾਰ ਸਾਹਿਬ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਆਪਣੇ ਵਿਚਾਰ ਪੇਸ਼ ਕੀਤੇ ਆ ਚੰਗੀ ਤੇ تسلی ਦੀ ਗੱਲ ਇਹ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਲੋਕ ਤਮਾਸ਼ਾ ਦੇਖਣਾ ਚਾਹੁੰਦੇ ਸੀ ਜਿਹੜੇ ਕਹਿੰਦੇ ਸੀ ਕਿ ਅੰਦਰੋਂ ਲਾਈਵ ਹੋਣਾ ਚਾਹੀਦਾ ਅੰਦਰਲੀਆਂ ਗੱਲਾਂ ਬਾਹਰ ਹੋਣੀਆਂ ਚਾਹੀਦੀਆਂ ਜੇਕਰ ਭਗਵੰਤ ਸਿੰਘ ਮਾਨ ਆ ਸਿੱਧੀ ਗੱਲ ਕਹਿ ਦੇਵੇ ਤਾਂ ਗੱਲ ਹੋਰ ਬਣ ਜੇ ਜੇ ਗੜਗੱਜ ਸਾਹਿਬ ਭਗਵੰਤ ਮਾਨ ਨੂੰ ਆ ਗੱਲਾਂ ਸੁਣਾ ਦੇਣ ਤਾਂ ਗੱਲ ਬਣ ਜੇ ਉਹਨਾਂ ਦੇ ਵਿੱਚੋਂ ਕਿਸੇ ਦੀ ਵੀ ਕੋਈ ਗੱਲ ਪੂਰੀ ਨਹੀਂ ਹੋਈ ਕਿਉਂਕਿ ਆਪਾਂ ਘਰ ਬੈਠੇ ਇਹ ਚਾਹੁੰਦੇ ਹੋਗੇ ਵੀ ਉਹ ਲੜ ਪੈਣ ਉਹ ਸਿੱਧਾ ਹੀ ਮੇਣੋ ਮੇਣੀ ਹੋ ਜਾਣ ਉਹ ਸੌਂਕਣਾ ਵਾਲੀ ਗੱਲ ਕਰਨ ਇਹ ਆਪਾਂ ਇੱਛਾ ਪਾਲੀ ਬੈਠੇ ਸੀ ਪਰ ਮਰਿਆਦਾ ਦੇ ਵਿੱਚ ਇਹ ਗੱਲਾਂ ਨਹੀਂ ਹੁੰਦੀਆਂ ਤੇ ਇਹ ਆਉਣੀਆਂ ਵੀ ਨਹੀਂ ਚਾਹੀਦੀਆਂ ਬੜੇ ਸੁਖਾਵੇਂ ਮਾਹੌਲ ਦੇ ਵਿੱਚ ਜਥੇਦਾਰ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਦੀ ਗੱਲਬਾਤ ਹੋਈ ਆ ਕੋਈ ਉਹਦੇ ਵਿੱਚ ਉੱਚੀ ਨੀਵੀਂ ਗੱਲ ਨਹੀਂ ਸੀ ਦੋਵਾਂ ਦੇ ਵੱਲੋਂ মিডিਏ ਦੇ ਮੂਹਰੇ ਆ ਕੇ ਤੇ ਆਪਣੇ ਬਲਬਲੇ ਜਿਵੇਂ ਜ਼ਾਹਰ ਕੀਤੇ ਗਏ ਆ ਉਸ ਗੱਲ ਤੋਂ ਇਹ ਪਤਾ ਲੱਗ ਗਿਆ ਜੀ ਕਿ ਇਹਦੇ ਉੱਤੇ ਫੁੱਲ ਸਟਾਪ ਲੱਗ ਗਿਆ ਇਹ ਗੱਲ ਇੱਥੇ ਰੁਕ ਗਈ ਆ ਜਿਸ ਤਰੀਕੇ ਦੇ ਨਾਲ ਲਾਈਵ ਦੀ ਚਰਚਾ ਚੱਲਦੀ ਸੀ ਇਹ ਲਾਈਵ ਹੋਣਾ ਹੀ ਨਹੀਂ ਸੀ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਇੱਕਨ ਵੀਡੀਓ ਦੇ ਵਿੱਚ ਕਿ ਅਸੀਂ ਇਹ ਚਾਹੁੰਦੇ ਹੋ ਸਕਦੇ ਹਾਂ ਕਿ ਜੇਕਰ ਇਵੇਂ ਹੋਵੇ ਤਾਂ ਸਵਾਦ ਆ ਜੇ ਪਰ ਬਹੁਤ ਸਾਰੇ ਕੰਮਾਂ ਦੇ ਵਿੱਚ ਸਾਡੇ ਸਵਾਦ ਨੂੰ ਮੁੱਖ ਨਹੀਂ ਰੱਖਿਆ ਜਾਂਦਾ ਸਾਨੂੰ ਤਾਂ ਕਿਸੇ ਨਾ ਕਿਸੇ ਗੜਦੇ ਉੱਤੇ ਸਵਾਦ ਹੋਰ ਆਉਣਾ ਚਾਹੀਦਾ ਵੀ ਭਾਈ ਆਹ ਗੱਲ ਇੰਉ ਹੋ ਜੇ ਸਵਾਦ ਆਜੇ ਆਹ ਗੱਲ ਇੰਉ ਹੋ ਜੇ ਸਵਾਦ ਆਜੇ ਉਹ ਲੜਪੈਣ ਸਵਾਦ ਆਜੇ ਉਹ ਮੀਣੋ ਮੀਣੀ ਹੋ ਜਾਣ ਸਵਾਦ ਆਜੇ ਪਰ ਇਵੇਂ ਸਵਾਦਾਂ ਦੇ ਮੁਤਾਬਕ ਜ਼ਿੰਦਗੀ ਨਹੀਂ ਚੱਲਦੀ ਜਿਹੜੇ ਮਰਿਆਦਾ ਵਾਲੇ ادارے ਹੁੰਦੇ ਆ ਜਿਹੜੇ ਅਕਾਲ ਤਖਤ ਸਾਹਿਬ ਵਰਗੇ ਸਰਵ ਉੱਚ ادارے ਹੁੰਦੇ ਆ ਉੱਥੇ ਲਾਈਵ ਸਾਡੀ ਇੱਛਾ ਹੋ ਸਕਦੀ ਆ ਪਰ ਇਹ ਫਾਈਨਲ ਫੈਸਲਾ ਹੋਵੇ ਸਾਡੀ ਇੱਛਾ ਮੁਤਾਬਕ ਹੋਵੇ ਇਹ ਕਿਵੇਂ ਹੋ ਸਕਦਾ ਜਥੇਦਾਰ ਸਾਹਿਬ ਦੇ ਕੋਲੇ ਭਗਵੰਤ ਸਿੰਘ ਮਾਨ ਹੋਰੀ ਗਏ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਕਈ ਹਜ਼ਾਰ ਵਰਕੇ ਕਈ ਹਜ਼ਾਰ ਸ਼ਿਕਾਇਤਾਂ ਦਾ ਸੁਝਾ ਸ਼੍ਰੋਮਣੀ ਕਮੇਟੀ ਤੇ ਕੁਝ ਕੋ ਹੋਰ ਮਸਲਿਆਂ ਦੇ ਉੱਤੇ ਇਹ ਜਮ੍ਹਾਂ ਕਰਵਾ ਦਿੱਤੇ ਜਿਹੜੇ ਕਿ ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਮੇਂ-ਸਮੇਂ ਦੇ ਉੱਤੇ ਭੇਜੀਆਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜੀਆਂ ਮੇਰੀਆਂ ਵੀਡੀਓ ਇਤਰਾਜ਼ਯੋਗ ਵੀਡੀਓ ਨਹੀਂ ਚਰਚਾ ਚੱਲਦੀ ਆ ਇਹ ਜਥੇਦਾਰ ਸਾਹਿਬ ਕਿਸੇ ਵੀ ਲੈਬ ਦੇ ਵਿੱਚੋਂ ਟੈਸਟ ਕਰਵਾ ਲੈਣ ਕਿਸੇ ਵੀ ਲੈਬ ਦੇ ਵਿੱਚੋਂ ਚੈਕਿੰਗ ਹੋ ਜਾਵੇ ਮੈਨੂੰ ਕੋਈ ਇਤਰਾਜ਼ ਨਹੀਂ ਆ ਇਹ ਵੀ ਗੱਲ ਭਗਵੰਤ ਸਿੰਘ ਮਾਨ ਹੋਰਾਂ ਨੇ ਕਹੀ ਆ ਕਿ ਮੇਰੇ ਬਾਰੇ ਨੈਰੇਟਿਵ ਸਿਰਜਿਆ ਜਾ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹੀ ਜਾ ਰਹੀ ਆ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰ ਰਿਹਾ ਜਦਕਿ ਇਹ ਗੱਲਾਂ ਬਿਲਕੁਲ ਝੂਠੀਆਂ ਮੈਂ ਨਾ ਤਾਂ ਔਕਾਤ ਰੱਖਦਾ ਨਾ ਕਦੇ ਰੱਖਾਂਗਾ ਮੈਂ ਕਦੇ ਚੈਲੰਜ ਬਾਰੇ ਸੋਚ ਵੀ ਨਹੀਂ ਸਕਦਾ ਅਕਾਲ ਤਖਤ ਸਰਵ ਉੱਚਾ ਇਹ ਵੀ ਗੱਲ ਕਹੀ ਆ ਕਿ ਭਾਈ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਤਾ ਤੇ ਇਹ ਵੀ ਗੱਲ ਕਹੀ ਆ ਕਿ ਜਿਹੜੇ ਇਸ ਵੇਲੇ ਜਥੇਦਾਰ ਸਹਿਬਾਨ ਨੇ ਇਹ ਆਉਂਦੇ ਸਮੇਂ ਦੇ ਵਿੱਚ ਪੰਜ ਸਿੰਘ ਸਹਿਬਾਨ ਜਾਂ ਜਦੋਂ ਵੀ ਇਹ ਇਕੱਤਰਤਾ ਕਰਨਗੇ ਉਸ ਵੇਲੇ ਜਿਹੜੀਆਂ ਚਿੱਠੀਆਂ ਦਿੱਤੀਆਂ ਜਿਹੜੀਆਂ ਸ਼ਿਕਾਇਤਾਂ ਵੱਖ-ਵੱਖ ਲੋਕਾਂ ਤੋਂ ਆਈਆਂ ਇਹ ਇਹਦੇ ਉੱਤੇ ਆਪ ਚਰਚਾ ਕਰ ਲੈਣਗੇ ਤੇ ਇਹਨਾਂ ਦੇ ਵੱਲੋਂ ਲੈਬ ਦੇ ਵਿੱਚੋਂ ਜਾਂਚ ਕਰਵਾ ਲਈ ਜਾਵੇ ਜਿਹੜੀਆਂ ਮੇਰੇ ਨਾਲ ਸੰਬੰਧਿਤ ਵੀਡੀਓ ਆ ਇਹ ਭਗਵੰਤ ਸਿੰਘ ਮਾਹੋਰਾਂ ਦੇ ਵੱਲੋਂ ਬੜੀ ਨਿਮਰਤਾ ਦੇ ਨਾਲ ਬੜੇ ਠਰਮੇ ਦੇ ਨਾਲ ਬੜੀ ਤਹਜ਼ੀਬ ਦੇ ਨਾਲ ਬੜੇ ਸਲੀਕੇ ਦੇ ਨਾਲ ਗੱਲ ਜਿਹੜੀ ਮੀਡੀਆ ਦੇ ਮੂਰੇ ਰੱਖੀ ਗਈ ਆ ਕਿ ਅੰਦਰ 40 ਮਿੰਟ ਦੇ ਵਿੱਚ ਹੋਇਆ ਕੀ ਕੀ ਆ ਤੇ ਮੈਂ ਉਹਨਾਂ ਨੂੰ ਕੀ ਕੀ ਬੇਨਤੀ ਕਰਕੇ ਆਇਆ ਤੇ ਉਹਨਾਂ ਨੇ ਮੈਨੂੰ ਕੀ ਕੀ ਕਿਹਾ ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਗੜਗੱਜ ਹੋਰਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਉਹਦੇ ਵਿੱਚ ਉਹਨਾਂ ਨੇ ਗੱਲ ਕਹੀ ਆ ਕਿ ਭਗਵੰਤ ਸਿੰਘ ਮਾਨ ਹੋਰਾਂ ਨੇ ਇਸ ਗੱਲ ਨੂੰ ਮੰਨਿਆ ਕਿ ਮੈਨੂੰ ਸਿੱਖ ਸਿਧਾਂਤਾਂ ਦੇ ਬਾਰੇ ਜਾਂ ਰਹਿਤਾਂ ਰਿਆਦਾਂ ਦੇ ਬਾਰੇ ਮੁਕੰਮਲ ਜਾਣਕਾਰੀ ਨਹੀਂ ਆ ਮੈਨੂੰ ਇਹਦੀ ਘਾਟ ਆ ਫਿਰ ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਸਾਡੇ ਕੋਲੇ ਇਹ ਆਏ ਆ ਉਹਨਾਂ ਨੇ ਦੋ ਬੈਗ ਸਾਨੂੰ ਜਮ੍ਹਾਂ ਕਰਵਾਏ ਆ ਅਸੀਂ ਅਗਲੀ ਇਕੱਤਰਤਾ ਦੇ ਵਿੱਚ ਇਹਨੂੰ ਦੇਖਾਂਗੇ ਇਹਨੂੰ ਵਿਚਾਰ ਲਵਾਂਗੇ ਉਹਨਾਂ ਨੇ ਸਪਸ਼ਟੀਕਰਨ ਦੇ ਵਿੱਚ ਕਈ ਗੱਲਾਂ ਕਹੀਆਂ ਉਹ ਸਪਸ਼ਟ ਕਰਨ ਵਾਲੀਆਂ ਗੱਲਾਂ ਵੀ ਅਸੀਂ ਵਿਚਾਰ ਲਵਾਂਗੇ ਤੇ ਇਹ ਵੀ ਗੱਲ ਕਹੀ ਆ ਕਿ ਭਗਵੰਤ ਮਾਨ ਹੁਰਾਂ ਨੇ ਭਵਿੱਖ ਦੇ ਵਿੱਚ ਗੁਰੂ ਦੀਆਂ ਗੋਲਕਾਂ ਦੇ ਬਾਰੇ ਕਦੇ ਵੀ ਕੁਝ ਇਹੋ ਜਿਹਾ ਨਾਮ ਬੋਲਣ ਬਾਰੇ ਵੀ ਕਿਹਾ ਕਿਉਂਕਿ ਇਸ ਗੋਲਕ ਦੇ ਵਿੱਚ ਸੰਗਤ ਆ ਜਿਹੜੀ ਉਹ 1 ਰੁਪਈਆ ਵੀ ਪਾਉਂਦੀ ਆ ਵੱਧ ਵੀ ਪਾਉਂਦੀ ਆ ਘੱਟ ਵੀ ਪਾਉਂਦੀ ਆ ਨਹੀਂ ਵੀ ਪਾਉਂਦੀ ਪਰ ਗੱਲ ਇਹ ਜੀ ਕਿ ਜੋ ਇਹ ਗੋਲਕ ਆ ਇਹ ਲੋਕਾਈ ਦੇ ਉੱਤੇ ਮਨੁੱਖਤਾ ਦੇ ਉੱਤੇ ਲੋੜਵੰਦਾਂ ਦੇ ਉੱਤੇ ਖਰਚ ਹੋਵੇ ਤੇ ਇਸ ਸਮੇਂ ਦੀ ਲੋੜ ਆ ਤੇ ਖਰਚ ਹੁੰਦੀ ਵੀ ਆ ਉਹਨਾਂ ਨੇ ਇਹ ਗੱਲ ਕਹੀ ਆ ਜੀ ਕਿ ਅਸੀਂ ਰਹਿਤ ਮਰਿਆਦਾ ਵੀ ਦਿੱਤੀ ਉਹਨਾਂ ਨੂੰ ਵੀ ਭਾਈ ਆ ਪੂਰੀ ਦੀ ਪੂਰੀ ਕਿਤਾਬ ਆ ਆ ਪੂਰੇ ਦਾ ਪੂਰਾ ਵੇਰਵਾ ਤੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਗੋਲਕਾਂ ਦੇ ਵਿੱਚ ਕਿੰਨਾ ਪੈਸਾ ਆਉਂਦਾ ਕਿੱਥੇ ਕਿੱਥੇ ਖਰਚ ਕੀਤਾ ਜਾਂਦਾ ਇਹਦੇ ਬਾਰੇ ਵੀ ਸਮੁੱਚੀ ਜਿਹੜੀ ਆ ਉਹ ਵੇਰਵੇ ਵਾਲੀ ਗੱਲ ਉਹਨਾਂ ਨੂੰ ਦੇ ਦਿੱਤੀ ਆ ਵੀ ਭਾਈ ਤੁਸੀਂ ਵੀ ਪੜੋ ਤੇ ਜਾ ਕੇ ਹੋਰਾਂ ਨੂੰ ਵੀ ਪੜਾਓ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਕਈ ਵਾਰੀ ਸਰੂਪ ਲਾਪਤਾ ਹੋ ਗਏ ਇਹ ਗੱਲ ਕਹਿੰਦੇ ਆ ਸਰੂਪ ਗਾਇਬ ਹੋ ਗਏ ਇਹ ਗੱਲ ਕਹਿੰਦੇ ਆ ਜਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਇਹੋ ਜੇ ਵੇਰਵੇ ਤੇ ਇਹੋ ਜੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹ ਵੀ ਆਪਣੇ ਆਪ ਦੇ ਵਿੱਚ ਸਤਕਾਰ ਤੋਂ ਉਲਟ ਗੱਲ ਹੈਗੀ ਆ ਉਹਨਾਂ ਨੇ ਕਿਹਾ ਜੀ ਕਿ ਜਿਹੜੀ ਉਹ 328 ਰੁਪਏ ਦੇ ਮਾਮਲੇ 'ਚ ਗੱਲ ਆ ਕਿ ਭਾਈ ਇਸ ਥਾਂ ਦੇ ਉੱਤੇ ਆ ਕੁਝ ਹੋਇਆ ਆ ਜੀ ਸਰੂਪ ਲੱਭ ਗਏ ਹਨ ਸਰੂਪ ਜਿਹੜੇ ਗਾਇਬ ਹੋਏ ਹਨ ਉਹ ਮਿਲ ਗਏ ਹਨ ਇਹ ਸ਼ਬਦ ਵੀ ਨਹੀਂ ਵਰਤਨੇ ਚਾਹੀਦੇ ਤੇ ਕਿਸੇ ਵੇਲੇ ਭਾਈ ਚਤਰ ਸਿੰਘ ਜੀਵਨ ਸਿੰਘ ਦੀਆਂ ਪ੍ਰੈਸਾਂ ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਸ਼ਬਦੇ ਰਹੇ ਆ ਪ੍ਰਕਾਸ਼ਿਤ ਇਹ ਹੋਰ ਵੀ ਵਖ ਵਖ ਥਾਵਾਂ ਤੇ ਹੋਏ ਆ ਪਰ ਬੇਅਦਬੀਆਂ ਘਟਨਾਵਾਂ ਤੋਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਹੁਣ ਸ਼੍ਰੋਮਣੀ ਕਮੇਟੀ ਦੀਆਂ ਪ੍ਰਸਤਾਵਾਂ ਤੇ ਛੱਪਦੇ ਆ ਪਰ ਜੇਕਰ ਵਖ ਵਖ ਥਾਵਾਂ ਦੇ ਉੱਤੇ ਵਖ ਵਖ ਧਾਰਮਿਕ ਥਾਵਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਪਏ ਆ ਇਹਦਾ ਮਤਲਬ ਇਹ ਨਹੀਂ ਕਿ ਉਹ ਅਣਅਧਿਕਾਰਤਾ ਹੋ ਸਕਦਾ ਕਿਸੇ ਦੇ ਕੋਲੇ ਹੁਣ ਰਸੀਦ ਨਾ ਹੋਵੇ ਇਹਦਾ ਮਤਲਬ ਇਹ ਨਹੀਂ ਕਿ ਉਹ ਪਾਈ ਉਹਨਾਂ ਨੇ ਕਿਤੋਂ ਹੋਰ ਲੈ ਕੇ ਆਂਦੇ ਆ ਰਿਕਾਰਡ ਦੇ ਵਿੱਚ ਚੜੇ ਹੋਏ ਆ ਉਹ ਨੰਬਰਿੰਗ ਲੱਗੀ ਹੋਈ ਆ ਸੋ ਇਸ ਕਰਕੇ ਪਾਈ ਆਪਾਂ ਨੂੰ ਇਹ ਗੱਲ ਕਹਿਣੀ ਜਿਕੇ ਸਰੂਪ ਉਥੋਂ ਲੱਭ ਗਏ ਹਨ ਗਾਇਬ ਹੋਏ ਸਰੂਪਾਂ ਨੂੰ ਅਸੀਂ ਇਹ ਪੜਤਾਲ ਕਰ ਲਈ ਹੈ ਇਦਾਂ ਦੇ ਸ਼ਬਦ ਨਹੀਂ ਵਰਤਨੇ ਚਾਹੀਦੇ ਕਾਲੀ ਦੇ ਵਿੱਚ ਕਿਸੇ ਨੂੰ ਕੋਈ ਵੀ ਗੱਲ ਨਹੀਂ ਕਰਨੀ ਚਾਹੀਦੀ ਦੂਜੇ ਪਾਸੇ ਸ਼ਾਇਦ ਤੁਹਾਨੂੰ ਚੇਤੇ ਹੋਵੇ ਕਿ ਰਾਜਾ ਸਾਹਿਬ ਦੀ ਧਾਰਮਿਕ ਸਥਾਨ ਦੇ ਉੱਤੇ ਲੰਗੇ ਕੱਲ ਮੈਨੇਜਮੈਂਟ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਗਲਤ ਬਿਆਨੀ ਕੀਤੀ ਗਈ ਆ ਐਸਆਈਟੀ ਦੀਆਂ ਟੀਮਾਂ ਸਮੇਂ-ਸਮੇਂ ਤੇ ਇੱਥੇ ਹੁੰਦੀਆਂ ਰਹੀਆਂ ਉਹਨਾਂ ਦੇ ਵੱਲੋਂ ਇੱਥੇ ਪੜਤਾਲ ਕੀਤੀ ਜਾਂਦੀ ਰਹੀ ਹੈ ਕੁਝ ਵੀ ਇੱਥੇ ਗਲਤ ਨਹੀਂ ਪਾਇਆ ਗਿਆ ਪਰ ਹੁਣ ਪਤਾ ਨਹੀਂ ਕਿਹੜੀ ਗੱਲੋਂ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਮੁਖਸਰ ਸਾਹਿਬ ਦੀ ਮਾਗੀ ਮੇਲੇ ਦੀ ਕਾਨਫਰੰਸ ਦੇ ਵਿੱਚ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਇਸ ਥਾਂ ਤੋਂ ਸਰੂਪ ਮਿਲੇ ਆ ਇਸ ਥਾਂ ਤੋਂ ਸਰੂਪ ਮਿਲੇ ਆ ਜਿਹੜੇ ਕਿ ਲਾਪਤਾ ਸੀ ਇਹ ਗਲਤ ਗਲਤ ਕੀਤੀ ਗਈ ਆ ਉਧਰ ਜਥੇਦਾਰ ਸਾਹਿਬ ਨੇ ਗੱਲ ਕਹੀ ਆ ਕਿ ਆਉਂਦੇ ਦਿਨਾਂ ਦੇ ਵਿੱਚ ਅਸੀਂ ਸਿੰਘ ਸਹਿਬਾਨ ਦੀ ਇਕੱਤਰਤਾ ਸੱਦਾਂਗੇ ਪਰ ਇਹ ਗੱਲ ਕਹੀ ਆ ਕਿ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਦੋ ਲੈਬਾਰਟਰੀਆਂ ਦੋ ਲੈਬਾਂ ਤੁਸੀਂ ਹੀ ਦੱਸਦੇ ਹੋ ਜਿਹੜੀ ਥਾਂ ਤੋਂ ਆਪਾਂ ਤੁਹਾਡੀਆਂ ਵੀਡੀਓ ਦੀ ਪੜਤਾਲ ਕਰਾਂਗੇ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਭਵਿੱਖ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇਹੋ ਜੀ ਕੋਈ ਵੀ ਗੱਲ ਨਾ ਕਰਨ ਬਾਰੇ ਕਿਹਾ ਉਹਨਾਂ ਨੇ ਬੜੇ ਸੁਖਾਵੇ ਮਾਹੌਲ ਦੇ ਵਿੱਚ ਗੱਲਾਂ ਬਾਤਾਂ ਕੀਤੀਆਂ ਤੇ ਉਹ ਫੋਟੋ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖ ਲਈ ਹੋਣੀ ਆ ਜਿਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਿੰਘ ਸਹਿਬਾਨ ਦੇ ਮੂਰੇ ਬੈਠੇ ਗੱਲ ਇੱਥੇ ਮੁੱਕ ਗਈ ਆ ਗੱਲ ਇੱਥੇ ਖਤਮ ਹੋ ਗਈ ਆ ਤੇ ਚੰਗੀ ਗੱਲ ਆ ਕਿ ਇਹ ਗੱਲ ਖਤਮ ਹੋ ਗਈ ਆ ਇਹ ਮੁੱਦਾ بڑا ਜਜ਼ਬਾਤੀ ਸੀ ਇਹ ਵਿਸ਼ਾ بڑا ਜਜ਼ਬਾਤੀ ਸੀ ਲੋਕਾਂ ਦੇ ਸੰਗਤ ਦੇ ਪੰਜਾਬੀਆਂ ਦੇ ਸਿੱਖਾਂ ਦੇ ਸੈਂਟੀਮੈਂਟਸ ਦੀ ਗੱਲ ਸੀ ਇਸ ਕਰਕੇ ਜਿਹੜੇ ਲੋਕ ਵੀ ਇਸ ਮਸਲੇ ਦੇ ਵਿੱਚ ਹੋਰ ਆਰ ਲਾਉਣੀ ਚਾਹੁੰਦੇ ਸੀ ਹੋਰ ਇਹਨੂੰ ਲਮਕਾਉਣਾ ਚਾਹੁੰਦੇ ਸੀ ਹੋਰ ਇਹਦੇ ਵਿੱਚ ਜੰਗ ਚਾਹੁੰਦੇ ਸੀ ਕਿਉਂਕਿ ਮੁੱਦਾ ਇਹ ਬਣਾ ਦਿੱਤਾ ਗਿਆ ਸੀ ਕਿ ਬਾਹਰ ਚਾਰੇ ਪਾਸੇ ਪੁਲਿਸ ਹੀ ਪੁਲਿਸ ਖੜੀ ਹੈ ਅੰਦਰਲੇ ਪਾਸੇ ਟਾਸਕ ਫੋਰਸ ਦੇ ਕਰਮਚਾਰੀ ਖੜੇ ਹਨ ਟਾਸਕ ਫੋਰਸ ਖੜੀ ਹੈ ਉਹਨਾਂ ਨੇ ਇਉਂ ਪੇਸ਼ ਕਰਤੀ ਵੀ ਜਿਵੇਂ ਇੱਕ ਜੰਗ ਲੱਗਣੀ ਹੁੰਦੀ ਆ ਜਦ ਕਿ ਕੋਈ ਜੰਗ ਨਹੀਂ ਲੱਗੀ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਹੋ ਜੇ ਮੁੱਦਿਆਂ ਦੇ ਉੱਤੇ ਅਸੀਂ ਕਈ ਵਾਰੀ ਲੋੜੋਂ ਵੱਧ ਆਪਦੇ ਹੀ ਰਿਐਕਸ਼ਨ ਦੇ ਜਾਨਨੇ ਆ ਆਪਦੇ ਪ੍ਰਭਾਵ ਦੇ ਜਾਨਨੇ ਆ ਪਰ ਉਹ ਗੱਲ ਜਿਨ੍ਹਾਂ ਦੇ ਵਿਚਾਲੇ ਹੁੰਦੀ ਆ ਦੋ ਜਣੇ ਤਿੰਨ ਜਣੇ ਪੰਜ ਜਣੇ ਦੇ ਵਿਚਾਲੇ ਹੁੰਦੀ ਆ ਉਹ ਥਰਮੇ ਨਾਲ ਹੁੰਦੇ ਆ ਤੇ ਮੇਰੇ ਵਰਗੇ ਬਾਹਰ ਬੈਠੇ ਵੀ ਭਾਈ ਚੱਕ ਦਿਓ ਐ ਕਰ ਦੇਣਾ ਚਾਹੀਦਾ ਉਹ ਕਰ ਦੇਣਾ ਚਾਹੀਦਾ ਇਵੇਂ ਹਰ ਗੱਲ ਨਹੀਂ ਹੁੰਦੀ ਜਿਵੇਂ ਕਿ ਮੇਰੇ ਵਰਗੇ ਬੰਦੇ ਚਾਹੁੰਦੇ ਹੋਣ ਜਾਂ ਤੁਹਾਡੇ ਵਰਗੇ ਚਾਹੁੰਦੇ ਹੋਣ ਜਾਂ ਕੁਝ ਕੋ ਹੋਰ ਚਾਹੁੰਦੇ ਹੋਣ ਪਰ ਇਸ ਸ਼ੁਕਰ ਇਸ ਗੱਲ ਦੇ ਉੱਤੇ ਵੀ ਭਾਈ ਇਹ ਮਾਮਲਾ ਇੱਥੇ ਸਮਾਪਤ ਹੋ ਗਿਆ ਸ਼ੁਕਰ ਹੈ ਕਿ ਬੜੇ ਪਿਆਰ ਦੇ ਨਾਲ ਇਹ ਸਮਾਪਤ ਹੋਇਆ ਸ਼ੁਕਰ ਹੈ ਕਿ ਇਸ ਗੱਲ ਦੇ ਵਿੱਚ ਕੁਝ ਵੀ ਅਨਸੁਖਾਵਾਂ ਨਹੀਂ ਹੋਇਆ ਸ਼ੁਕਰ ਹੈ ਕਿ ਇਹ ਗੱਲ ਅੱਗੇ ਨਹੀਂ ਲੰਮੀ ਵੱਧ ਰਹੀ ਕਿਉਂਕਿ ਗੱਲ ਸਿੱਖਾਂ ਦੀ ਆ ਗੱਲ ਸਿੱਖੀ ਦੀ ਆ ਗੱਲ ਅਕਾਲ ਤਖਤ ਸਾਹਿਬ ਦੀ ਆ ਗੱਲ ਮੁੱਖ ਮੰਤਰੀ ਸਾਹਿਬ ਦੀ ਕੁਰਸੀ ਦੀ ਮਰਿਆਦਾ ਦੀ ਵੀ ਆ ਤੇ ਗੱਲ ਜਥੇਦਾਰ ਸਾਹਿਬ ਦੇ ਸਤਿਕਾਰ ਦੀ ਵੀ ਆ ਗੱਲ ਤਕਤਾਂ ਦੇ ਸਤਕਾਰ ਦੀ ਵੀ ਆ ਸੋ ਵੇਨੇ ਭਾਈ ਆਉਂਦੇ ਸਮੇਂ ਦੇ ਵਿੱਚ ਸਿੰਘ ਸਹਿਬਾਨ ਕਦੋਂ ਇਕੱਤਰਤਾ ਕਰਦੇ ਆ ਉਹਦੇ ਵਿੱਚ ਕੀ ਫੈਸਲਾ ਹੁੰਦਾ ਤੇ ਇਸ ਤੋਂ ਬਾਅਦ ਮੇਰਾ ਖਿਆਲ ਹੈ ਵੀ ਮੁੱਖ ਮੰਤਰੀ ਸਾਹਿਬ ਜਾਂ ਆਮ ਆਦਮੀ ਪਾਰਟੀ ਦਾ ਕੋਈ ਨੇਤਾ ਤਾਂ ਇਸ ਮੁਤਲਕਾ ਕੋਈ ਬਿਆਨ ਨਹੀਂ ਦੇਊਗਾ ਇਹ ਮਨਨਿਜੀ ਤੌਰ ਤੇ ਉਤਲਗਦਾ ਬਾਕੀ ਜੇ ਕੋਈ ਦਿੱਤਾ ਤੇ ਉਹ ਸਭ ਦੇ ਸਾਹਮਣੇ ਆ ਜਾਣਾ